ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਡੀਓ ਤੁਸੀਂ ਦੇਖਦੇ ਜੇ ਕੱਚੇ ਪਪੀਤੇ, ਤੇ ਅੱਜ ਆਪਾਂ ਕੱਚੇ ਪਪੀਤਿਆਂ ਤੋਂ ਬਣਾਵਾਂਗੇ, ਇਹਦੇ ਪਰੌਂਠੇ ਬਣਾਵਾਂਗੇ। ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਬਣਾਉਣ ਲੱਗੇ ਜੇ?
ਇਹਦੇ ਅੱਜ ਆਪਾਂ ਬਣਾਵਾਂਗੇ ਪਪੀਤੇ ਦੇ ਪਰੌਂਠੇ। ਇਹਦੀ ਸਬਜ਼ੀ ਵੀ ਬਹੁਤ ਵਧੀਆ ਬਣਦੀ ਆ। ਇਹ ਬਹੁਤ ਗੁਣਕਾਰੀ ਹੁੰਦਾ ਵਾ।
ਠੀਕ ਹੈ ਜੀ, ਠੀਕ ਆ,
ਇਹ ਪੇਟ ਦੀਆਂ ਬਿਮਾਰੀਆਂ ਵਾਸਤੇ ਬਹੁਤ ਵਧੀਆ ਚੀਜ਼ ਆ, ਦਿਲ ਦੀਆਂ ਬਿਮਾਰੀਆਂ ਵਾਸਤੇ ਬਹੁਤ ਵਧੀਆ।
ਠੀਕ
ਇਹਨੂੰ ਆਪਾਂ ਛਿੱਲ ਲੈਂਦੇ ਤੇ ਛਿਲਕਾ ਛਿਲਕਾ ਲਾ ਲਾਂਗੇ।
ਠੀਕ ਹੈ, ਛਿੱਲੋ ਜੀ ਫਿਰ। ਇਹ ਅਸੀਂ ਨਾ ਕਿਸੇ ਸਿਆਣੇ ਬੰਦੇ ਕੋਲ ਸੁਣਿਆ ਵੀ ਬਹੁਤ ਗੁਣਕਾਰੀ ਹੁੰਦਾ ਦਿਲ ਦੀਆਂ ਬਿਮਾਰੀਆਂ ਵਾਸਤੇ, ਜਿੱਦਾਂ ਤੁਹਾਨੂੰ ਮਾਤਾ ਜੀ ਨੇ ਦੱਸਿਆ ਹੀ ਆ, ਬਹੁਤ ਲਾਹੇਵੰਦ ਆ ਸ਼ੂਗਰ ਦੇ ਮਰੀਜ਼ਾਂ ਵਾਸਤੇ, ਕੈਂਸਰ ਦੇ ਮਰੀਜ਼ਾਂ ਵਾਸਤੇ, ਗਲੇ ਦੀ ਇਨਫੈਕਸ਼ਨ ਵਾਸਤੇ, ਕੋਈ ਵੀ ਆਪਣੇ ਸਰੀਰ 'ਚ ਐਂਟੀਸੈਪਟਿਕ ਦਾ ਬਹੁਤ ਜ਼ਿਆਦਾ ਕੰਮ ਕਰਦਾ। ਕੇਲਾ, ਸੇਬ, ਜਿਸ ਤਰ੍ਹਾਂ ਉਹ ਫਲ ਇਹ ਗੁਣਕਾਰੀ ਆ, ਉਸੇ ਤਰੀਕੇ ਨਾਲ ਇਹ ਵੀ ਫਲ ਬਹੁਤ ਗੁਣਕਾਰੀ ਆ, ਪਰ ਇਸ ਫਲ ਤੇ ਲੋਕੀ ਬਹੁਤਾ ਧਿਆਨ ਨਹੀਂ ਦਿੰਦੇ ਤੇ ਇਸ ਕਰਕੇ ਇਹਨੂੰ ਇਗਨੋਰ ਕਰਦੇ ਆ।
ਹੂੰ।
ਥੋੜ੍ਹਾ ਬਹੁਤਾ ਖਾਣ 'ਚ ਵੀ ਸਵਾਦ ਥੋੜ੍ਹਾ ਬਹੁਤਾ ਇਹਦਾ ਥੋੜ੍ਹਾ ਜਿਹਾ ਘੱਟ ਹੁੰਦਾ ਉਹਨਾਂ ਨਾਲੋਂ, ਪਰ ਗੁਣਕਾਰੀ ਬਹੁਤ ਹੁੰਦਾ। ਹੁਣ ਇਹਨੂੰ ਆਪਾਂ ਛਿੱਲ ਕੇ ਕੱਦੂਕਸ਼ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਸਾਰੇ ਪਪੀਤੇ ਛਿੱਲ ਲੈਂਦੇ ਹਾਂ। ਤੇ ਪਪੀਤੇ ਆਪਾਂ ਛਿੱਲ ਲਏ ਸੀ, ਛਿੱਲ ਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ। ਤੇ ਪਪੀਤੇ ਧੋਣ ਤੋਂ ਬਾਅਦ 'ਚ ਆਪਾਂ ਇਹਨੂੰ ਕੱਦੂਕਸ਼ ਕਰਾਂਗੇ। ਸੇਮ ਹੀ ਸਾਰਾ ਉਹਦਾ ਪ੍ਰੋਸੈਸ ਆ ਮੂਲੀ ਵਾਲਾ, ਮੂਲੀ ਵਾਂਗੂ ਇਹਦੇ ਛਿਲਕੇ ਨਿਕਲਣੇ ਆ। ਤੇ ਟੇਸਟ ਇਹਦਾ ਕੋਈ ਖਾਸ ਇਹਦਾ ਜ਼ਿਆਦਾ ਕੌੜਾ ਨਹੀਂ ਆਉਂਦਾ, ਫਿੱਕਾ ਹੁੰਦਾ ਟੇਸਟ ਤੇ ਸਾਰਾ ਲੂਣ ਦਾ ਹੋਣਾ, ਪਰ ਜ਼ਰੂਰ ਖਾਣਾ ਚਾਹੀਦਾ ਆਪਾਂ ਨੂੰ, ਬਹੁਤ ਜ਼ਿਆਦਾ ਗੁਣਕਾਰੀ ਹੁੰਦਾ ਵਾ, ਐਂਟੀਸੈਪਟਿਕ ਹੁੰਦਾ ਆਪਣੇ ਸਰੀਰ ਵਾਸਤੇ। ਮਿਨਰਲ ਜਿਹੜੇ ਆਪਣੇ ਸਰੀਰ ਨੂੰ ਚਾਹੀਦੇ ਹੁੰਦੇ ਆ, ਉਹ ਵੀ ਇਹ ਤੋਂ ਮਿਲਦੇ ਆ।
ਇਹਦੇ ਬਹੁਤ ਫਾਇਦੇ ਆ, ਨਾਲ ਆਪਣੀ ਚਮੜੀ ਸਕਿਨ ਨੂੰ ਵਧੀਆ ਕਰਦਾ, ਚਿਹਰੇ ਤੇ ਗਰੋਥ ਵੀ ਵਧੀਆ ਆਉਂਦੀ ਇਹਦੇ ਨਾਲ।
ਹਾਂਜੀ,
ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ।
ਠੀਕ ਆ, ਫਾਈਬਰ।
ਆਹ ਵੇਖੋ, ਮੇਰੇ ਹੱਥ ਹੀ ਚਿਪਕ ਗਏ, ਇੰਨਾ ਫਾਈਬਰ ਇਹਦੇ ਵਿੱਚ।
ਹਾਂਜੀ ਹਾਂਜੀ, ਇਹ ਆਪਣੇ ਸਰੀਰ ਵਾਸਤੇ ਲੋੜੀਂਦਾ,
ਹਾਂ, ਬਹੁਤ ਜ਼ਿਆਦਾ। ਇਹ ਖਾਣਾ ਪੱਕਾ ਵੀ ਖਾਣਾ ਜ਼ਰੂਰ ਬਹੁਤ ਵਧੀਆ ਤੇ ਕੱਚਾ ਉਸ ਤੋਂ ਵਧੀਆ ਵਾ।
ਖਾਧਾ ਨਹੀਂ ਨਾ ਜਾਂਦਾ, ਪਰ
ਹਾਂ, ਪਰ ਕੱਚੇ ਦੇ ਫਾਇਦੇ ਜ਼ਿਆਦੇ ਆ।
ਇਹਦੀ ਸਬਜ਼ੀ ਵੀ ਬਣਦੀ ਆ।
ਸਬਜ਼ੀ ਵੀ ਇਹਦੀ ਬਹੁਤ ਵਧੀਆ ਬਣਦੀ।
ਤੇ ਅੱਜ ਆਪਾਂ ਪਰੌਂਠੇ ਬਣਾਵਾਂਗੇ।
ਅੱਜ ਆਪਾਂ ਬਣਾਵਾਂਗੇ ਪਰੌਂਠੇ।
ਇਹਦੇ ਵਿੱਚ ਪਾਵਾਂਗੇ ਆਪਾਂ ਦੋ ਗੰਢੇ, ਉਹ ਵੀ ਆਪਣੀ ਜ਼ਿੰਮੇਵਾਰੀ ਨਾਲ ਬੰਦੇ ਆਪਣੇ ਕਟਾਈ ਵਢਾਈ ਕਰ ਰਹੇ, ਨਾਲ ਧਨੀਏ ਦੀ ਛਾਣ ਬਣਾਈ, ਧਨੀਆ ਪਾਵਾਂਗੇ, ਗੰਢੇ ਪਾਵਾਂਗੇ, ਅਦਰਕ ਪਾਵਾਂਗੇ। ਬਾਕੀ ਸਾਰਾ ਸਮਾਨ ਸਾਰਾ ਦੂਜੇ ਪਰੌਂਠੇ ਵਾਲਾ ਹੀ ਪੈਣਾ ਇਹ 'ਚ, ਜਿਹੜਾ ਆਪਾਂ ਆਲੂ ਤੇ ਮੂਲੀ ਦੇ ਪਰੌਂਠੇ 'ਚ ਪਾਉਂਦੇ ਆ। ਹੁਣ ਆਪਾਂ ਸਾਰੇ ਇਹ ਕੱਦੂਕਸ਼ ਕਰ ਲਾਂਗੇ। ਇਹ ਕੱਚੇ ਪਪੀਤੇ ਦਾ ਅੰਦਰਲਾ ਭਾਗ, ਕੋਈ ਬੀਜ ਨਹੀਂ ਬਣਿਆ ਇਹਦੇ ਵਿੱਚ, ਮਾਤਾ ਜੀ ਨੇ ਕੱਟਿਆ ਤੇ ਕੋਈ ਕੁਛ ਨਹੀਂ। ਜਿਹਦੇ ਨਾਲ ਉਹਦੇ ਵਿੱਚ ਬੀਜ ਨਿਕਲਦੇ ਹੁੰਦੇ ਨਾ, ਇਹਦੇ ਵਿੱਚ ਕੋਈ ਨਹੀਂ ਨਿਕਲਿਆ। ਹੁਣ ਇਹਨੂੰ ਆਪਾਂ ਕੱਦੂਕਸ਼ ਇੱਕ ਆਪਾਂ ਕਰ ਲਿਆ। ਇਹ ਦੇਖੋ ਥੋੜ੍ਹਾ ਜਿਹਾ ਇਹਦਾ ਫਰਕ ਹੈ ਨਾ, ਇਸ ਕਲਰ ਦਾ, ਇਸ ਕਲਰ ਦਾ, ਇਹ ਅੰਦਰੋਂ ਅੰਦਰੋਂ ਪੱਕਣਾ ਸ਼ੁਰੂ ਹੋਇਆ ਸੀ, ਰੈੱਡ ਰੈੱਡ ਜਿਹਾ ਹੋਇਆ ਸੀ। ਆਹ ਬਾਹਰਲੇ ਬੰਨੋਂ ਚਿੱਟਾ, ਅੰਦਰਲੇ ਬੰਨੋਂ ਥੋੜ੍ਹਾ ਯੈਲੋ ਆ, ਤੇ ਆਹ ਪੂਰਾ ਕੱਚਾ ਵਾ। ਇਹਨੂੰ ਵੀ ਆਪਾਂ ਕਰ ਲਾਂਗੇ।
ਤੇ ਕੱਚਾ ਪਪੀਤਾ ਆਪਾਂ ਕੱਦੂਕਸ਼ ਕਰ ਲਿਆ। ਹੁਣ ਇਹਦਾ ਆਪਾਂ ਐਕਸਟਰਾ ਪਾਣੀ ਉਹ ਆਪਾਂ ਕੱਢ ਲਾਂਗੇ। ਇਹਦਾ ਪਾਣੀ ਹੈ ਜਿਹੜਾ, ਇਹ ਵੀ ਆਪਾਂ ਇਹਦਾ ਇਸਤੇਮਾਲ ਕਰਾਂਗੇ, ਇਹ ਆਪਾਂ ਵੇਸਟ ਨਹੀਂ ਕਰਨਾ। ਇਹ ਜਾਂ ਇਦਾਂ ਪੀ ਲਾਂਗੇ ਜਾਂ ਇਹਨੂੰ ਸਬਜ਼ੀ 'ਚ ਆਪਾਂ ਯੂਜ਼ ਕਰ ਲਾਂਗੇ। ਇਹ ਵੀ ਬਹੁਤ ਆਪਣੇ ਸਰੀਰ ਵਾਸਤੇ ਫਾਇਦੇਮੰਦ ਹੁੰਦਾ। ਤੇ ਇਹ ਆਪਾਂ ਪਪੀਤ ਕੱਚਾ ਪਪੀਤਾ ਕੱਦੂਕਸ਼ ਕਰਕੇ ਤੇ ਇਹਦਾ ਪਾਣੀ ਨਿਚੋੜ ਲਿਆ। ਹੁਣ ਇਹ 'ਤੇ ਪਾਵਾਂਗੇ ਆਪਾਂ ਪਿਆਜ਼। ਦੋ ਪਿਆਜ਼ ਅਸੀਂ ਗ੍ਰਾਈਂਡ ਕੀਤੇ ਤੇ ਹਰੀ ਮਿਰਚ ਆਪਣੇ ਸਵਾਦ ਅਨੁਸਾਰ, ਤੇ ਬਾਕੀ ਸਾਰੇ ਇਹ 'ਚ ਸੇਮ ਹੀ ਪ੍ਰੋਸੈਸ ਆ, ਸਾਰੇ ਸਰਕਾਰੀ ਮਸਾਲੇ ਪੈਂਦੇ ਇਹਦੇ ਵਿੱਚ ਜਿਹੜੇ ਆਪਾਂ ਆਲੂ ਦੇ ਮੂਲੀ ਦੇ ਪਰੌਂਠੇ 'ਚ ਪਾਉਂਦੇ ਆ। ਤੇ ਇੱਧਰ ਆਪਾਂ ਧਨੀਆ ਵੀ ਸਵਾਦ ਅਨੁਸਾਰ ਜਿੰਨਾ ਕੁ ਆਪਾਂ ਨੂੰ ਚਾਹੀਦਾ ਉਹ ਆਪਾਂ ਕੱਟ ਲਿਆ, ਬਾਕੀ ਸਬੂਤਾ ਆਪਣਾ ਪਿਆ। ਥੋੜ੍ਹੀ ਜਿਹੀ ਪਾਵਾਂਗੇ ਆਪਾਂ, ਅੱਧਾ ਕੁ ਚਮਚਾ ਆਪਾਂ ਇਹ 'ਤੇ ਪਾਵਾਂਗੇ, ਅੱਧੇ ਤੋਂ ਅੱਧਾ ਪਾਵਾਂਗੇ ਆਪਾਂ ਹਲਦੀ ਦਾ, ਥੋੜ੍ਹਾ ਜਿਹਾ ਵਧੀਆ ਲੱਗੇ। ਤੇ ਹਲਦੀ ਵੀ ਐਂਟੀਸੈਪਟਿਕ ਹੁੰਦੀ ਹੈ ਆਪਣੇ ਸਰੀਰ ਵਾਸਤੇ, ਉਹ ਵੀ ਵਧੀਆ। ਇਹਦੇ ਵਿੱਚ ਬਹੁਤ ਹੀ ਹੈਲਦੀ ਪਰੌਂਠੇ ਬਣਦੇ ਵਧੀਆ। ਤੇ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਇੱਕ ਚਮਚ ਅਨਾਰਦਾਨਾ, ਇਹਦਾ ਟੇਸਟ ਦੁੱਗਣਾ ਕਰਨ ਵਾਸਤੇ। ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ, ਇੱਕ ਚਮਚ ਜੀਰਾ, ਅੱਧਾ ਚਮਚ ਲਾਲ ਮਿਰਚ ਦਾ, ਕਿਉਂਕਿ ਆਪਾਂ ਇਹਦੇ ਵਿੱਚ ਹਰੀ ਮਿਰਚ ਦਾ ਵੀ ਇਸਤੇਮਾਲ ਕੀਤਾ। ਤੁਸੀਂ ਆਪਣੇ ਸਵਾਦ ਅਨੁਸਾਰ ਘੱਟ ਵੱਧ ਕਰ ਸਕਦੇ ਜੇ ਮਿਰਚ। ਤੇ ਹੁਣ ਪਰੌਂਠਿਆਂ ਦੀ ਜਾਨ ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ, ਜਿੰਨਾ ਤੁਸੀਂ ਆਪਣਾ ਲੂਣ ਖਾਣਾ ਪਸੰਦ ਕਰਦੇ ਜੇ ਉਸ ਹਿਸਾਬ ਨਾਲ ਇਹ 'ਚ ਲੂਣ ਆਪਾਂ ਪਾਵਾਂਗੇ। ਤੇ ਬਾਅਦ ਵਿੱਚ ਇਹਨੂੰ ਸਾਰੇ ਨੂੰ ਮਿਕਸ ਕਰ ਦਾਂਗੇ ਹਰਾ ਧਨੀਆ ਪਾ ਕੇ। ਲਓ ਜੀ, ਥੋੜ੍ਹਾ ਜਿਹਾ ਆਪਾਂ ਪਾ ਲਿਆ ਇਹਦੇ ਵਿੱਚ ਹਰਾ ਧਨੀਆ, ਹੁਣ ਇਹਨੂੰ ਸਾਰੇ ਨੂੰ ਮਿਕਸ ਕਰ ਦਾਂਗੇ ਆਪਾਂ। ਦੇਖਣ ਵਿੱਚ ਹੁਣ ਹੀ ਬਹੁਤ ਵਧੀਆ ਲੱਗਦਾ ਤੇ ਅਸੀਂ ਵੀ ਪਹਿਲੀ ਵਾਰੀ ਬਣਾ ਕੇ ਖਾਣੇ ਆ। ਸਾਡੇ ਵੀਰ ਕੱਲ੍ਹ ਲਿਆਏ ਸੀ ਪਪੀਤੇ ਕਿਸੇ ਦੇ ਘਰੋਂ, ਕੱਚੇ ਪਪੀਤੇ। ਬਹੁਤ ਜ਼ਿਆਦਾ ਗੁਣਕਾਰੀ ਹੁੰਦਾ ਵਾ। ਤੁਸੀਂ ਕਿਸੇ ਵੀ ਸਾਈਡ ਤੋਂ ਪਤਾ ਪਤਾ ਕਰ ਲਿਓ, ਕਿਸੇ ਸੋਸ਼ਲ ਮੀਡੀਆ ਤੋਂ, ਕਿਸੇ ਸਿਆਣੇ ਬੰਦੇ ਤੋਂ। ਇਹ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਇੱਕ ਔਸ਼ਧੀ ਆ ਤੇ ਇਸ ਨੂੰ ਇਸਤੇਮਾਲ ਬਹੁਤ ਜ਼ਿਆਦਾ ਘੱਟ ਕੀਤਾ ਜਾਂਦਾ ਵਾ, ਕਿਉਂਕਿ ਇਹ ਥੋੜ੍ਹਾ ਸਵਾਦ ਬਕਬਕਾ ਜਿਹਾ ਹੁੰਦਾ ਵਾ, ਪਰ ਆਪਣੇ ਸਰੀਰ ਵਾਸਤੇ ਬਹੁਤ ਵਧੀਆ। ਇਹਨੂੰ ਕਿਸੇ ਰੂਪ 'ਚ ਖਾਣਾ ਚਾਹੀਦਾ ਵਾ। ਜੇ ਤੁਸੀਂ ਕੱਚਾ ਨਹੀਂ ਖਾ ਸਕਦੇ, ਪਕਾ ਕੇ ਖਾ ਲਓ। ਜੇ ਪੱਕਾ ਨਹੀਂ ਖਾਂਦੇ, ਪਰੌਂਠੇ ਬਣਾ ਲਓ, ਕੋਈ ਸਬਜ਼ੀ ਬਣਾ ਲਓ, ਕੋਈ ਵੀ ਚੀਜ਼ ਇਹਦੀ ਬਣਾ ਕੇ ਖਾ ਸਕਦੇ ਜੀ।
ਪਰ ਪਰੌਂਠੇ ਬਹੁਤ ਵਧੀਆ ਬਣਦੇ।
ਹਾਂਜੀ, ਅੱਜ ਅਸੀਂ ਤਾਂ ਹੀ ਪਰੌਂਠੇ ਬਣਾ ਰਹੇ ਹਾਂ ਤੇ ਬੱਚਿਆਂ ਨੂੰ ਦੱਸਣਾ ਨਹੀਂ ਵੀ ਪਪੀਤੇ ਦੇ ਆ, ਬੱਚਿਆਂ ਨੂੰ ਇਹੀ ਦੱਸਣਾ ਵੀ ਮੂਲੀ ਦੇ ਪਰੌਂਠੇ ਆ ਇਹ।
ਤੇ ਬੱਚਿਆਂ ਨੂੰ ਕਿਸੇ ਵੀ ਨਾ ਨਾਂ ਤੋਂ ਨਫ਼ਰਤ ਹੋ ਜਾਂਦੀ ਵੀ ਇਹੋ ਚੀਜ਼ ਅਸੀਂ ਉਹ ਚੀਜ਼ ਖਾਣੀ ਨਹੀਂ ਆ। ਹੁਣ ਆਪਾਂ ਗੱਲਾਂ ਕਰਦਿਆਂ ਕਰਦਿਆਂ ਇਹਨੂੰ ਮਿਕਸ ਕਰ ਲਿਆ। ਮਸਾਲਾ ਆਪਣਾ ਤਿਆਰ ਆ, ਆਟਾ ਵੀ ਆਪਣਾ ਤਿਆਰ ਆ ਤੇ ਅੰਗਰੇਜ਼ੀ ਚੁੱਲ੍ਹਾ ਵੀ ਆਪਣਾ ਤਿਆਰ ਆ। ਉਹਦੇ ਉੱਤੇ ਰੱਖਿਆ ਘਿਓ ਪਿਘਲਣ ਵਾਸਤੇ। Desi Tabber ਅੱਜ ਬਣਾਉਂਗਾ ਅੰਗਰੇਜ਼ੀ ਚੁੱਲ੍ਹੇ ਤੇ ਪਪੀਤੇ ਦੇ ਪਰੌਂਠੇ। ਚਲੋ ਆਜੋ ਕਰਦੇ ਹਾਂ ਕੰਮ ਸ਼ੁਰੂ। ਇੱਥੇ ਰੱਖਦੇ ਹਾਂ ਆਪਾਂ ਤਵਾ। ਇਹ ਕੰਮ ਸਾਰਾ ਸੇਮ ਹੀ ਮਾਤਾ ਦੂਜੇ ਪਰੌਂਠਿਆਂ ਵਾਲਾ?
ਗੋਭੀ ਵਾਲੇ ਪਰੌਂਠਿਆਂ ਵਾਲਾ ਤੇ ਮੂਲੀ ਵਾਲੇ ਵਾਲਾ।
ਅੱਛਾ, ਵੀ ਪ੍ਰਾਇਮਰੀ ਪਰੌਂਠੇ ਵਾਲਾ ਸਾਰਾ ਕੰਮ ਇਹਦਾ। ਵਿੱਚ ਰੱਖ ਕੇ ਤੇ ਉੱਤੋਂ ਆਪਾਂ ਨੂੰ ਕਵਰ ਕਰ ਦੇਣਾ ਆਟੇ ਨਾਲ। ਇਹ ਵੀਡੀਓ ਬਣਾਉਣ ਦਾ ਬਸ ਇੱਕੋ ਮਕਸਦ ਆ ਵੀ ਆਪਾਂ ਜਿਹੜੇ ਆਪਾਂ ਦੂਜੀਆਂ ਆਪਾਂ ਦਵਾਈਆਂ ਖਾਂਦੇ ਆ ਇੰਨੀਆਂ ਇੰਨੀਆਂ ਤੇਜ਼, ਉਹ ਥੋੜ੍ਹੀਆਂ ਆਪਾਂ ਘੱਟ ਕਰ ਸਕੀਏ ਤੇ ਇਹੋ ਜਿਹੇ ਆਪਾਂ ਓੜ ਪੋੜ ਕਰਕੇ ਸਰੀਰ ਨੂੰ ਇੱਦਾਂ ਵੀ ਤੰਦਰੁਸਤ ਰੱਖ ਸਕਦੇ ਆ। ਜ਼ਿਆਦਾ ਆਪਾਂ ਦਵਾਈ ਬੰਦ ਕਰ ਨੂੰ ਕਹਿੰਦੇ ਨਹੀਂ, ਅਸੀਂ ਵੀ ਖਾਂਦੇ ਆ, ਪਰ ਜਿੰਨੀ ਵੀ ਹੋ ਸਕੇ ਉਨੀ ਕੁ ਆਪਾਂ ਦਵਾਈ ਘੱਟ ਕਰ ਸਕਦੇ ਆ ਇਹੋ ਜਿਹੇ ਪਕਵਾਨ ਖਾ ਕੇ ਜਾਂ ਇਹੋ ਜਿਹੇ ਆਪਾਂ ਕੋਈ ਚੀਜ਼ਾਂ ਖਾ ਕੇ ਦੇਸੀ। ਉਹ ਵੀ ਮਤਲਬ ਬਖਸ਼ ਹੁੰਦੀ, ਪਹਿਲੀ ਚੀਜ਼ ਨਹੀਂ ਚੰਗੀ ਬਣਦੀ, ਚੀਜ਼ ਰਾਸੇ ਪਾਉਣ ਲੱਗਿਆ ਟਾਈਮ ਲੱਗਦਾ। ਨਾਲੇ ਇਹ ਪਾਣੀ ਛੱਡੀ ਜਾਣਗੇ ਲੱਗਦਾ ਮੈਨੂੰ ਇੱਦਾਂ ਲੂਣ ਨਾਲ ਹਨਾ। ਚਲੋ ਕੋਈ ਗੱਲ ਨਹੀਂ, ਕਿਸੇ ਰੂਹ 'ਚ ਆਪਾਂ ਇਹਨੂੰ ਆਪਾਂ ਅੰਦਰ ਲੰਘਾਉਣਾ ਆਪਣੇ।
ਫਿਰ ਪਾਣੀ ਵੀ ਜ਼ਿਆਦਾ ਕੱਢਿਆ ਤੇ ਫਿਰ ਉਹ
ਹੂੰ ਉਹ ਫਿਰ ਨਾ ਫੋਕੜ ਜਿਹਾ ਰਹਿ ਜਾਣਾ ਕੰਮ ਉਹਦਾ। ਚਲੋ ਕੋਈ ਗੱਲ ਨਹੀਂ। ਚਲੋ ਆਹ ਕੰਮ ਚੰਗਾ ਅੰਗਰੇਜ਼ੀ ਚੁੱਲ੍ਹੇ ਦਾ। ਉਹ ਜੇ ਤਾਂ ਆਪਾਂ ਪੁਰਾਣੇ ਡੈਕ ਦੀ ਆਵਾਜ਼ ਵੱਧ ਘੱਟ ਕਰਦੇ ਹਾਂ, ਬਸ ਉਦੋਂ ਸੇਕ ਬੁੜੀਆਂ ਵੱਧ ਘੱਟ ਕਰ ਲੈਂਦੀਆਂ ਬੀਬੀਆਂ ਸਾਡੀਆਂ। ਚੱਲ ਤੇ ਲਓ ਜੀ, ਪਹਿਲਾ ਪਰੌਂਠਾ ਆਪਣਾ ਅੰਗਰੇਜ਼ੀ ਚੁੱਲ੍ਹੇ ਤੇ
ਥੋੜਾ
ਤੇ ਦੂਸਰੇ ਦੀ ਤਿਆਰੀ। ਇਸੇ ਤਰੀਕੇ ਨਾਲ ਆਪਾਂ ਸਾਰੇ ਪਰੌਂਠੇ ਬਣਾਵਾਂਗੇ ਇਸ ਮਟੀਰੀਅਲ ਦੇ। ਲਓ ਜੀ, ਆਪਣੇ ਪਰੌਂਠੇ ਬਣਨੇ ਜਾਰੀ ਆ ਤੇ ਵੇਖੋ ਕਿੰਨੇ ਵਧੀਆ ਪਰੌਂਠੇ ਬਣਦੇ ਆ। ਤੇ ਉਧਰ ਕੁਝ ਮਾਤਾ ਨੇ ਬਣਾ ਕੇ ਰੱਖ ਲਏ ਆ, ਸਟੋਰ ਕੀਤੇ ਸਾਈਡ ਤੇ, ਨਹੀਂ ਤੇ ਭੁੱਖ ਬਹੁਤ ਲੱਗੀ ਆ, ਖਾਣ ਨੂੰ ਦਿਲ ਕਰੀ ਜਾਂਦਾ। ਇਹਦਾ ਲੂਣ ਵੇਖਾਂਗੇ ਨਾ।
ਥੋੜਾ ਠੰਡਾ ਲੱਲਾ ਲੱਲਾ ਸਾਰਾ ਥੱਲੜਾ ਠੰਡਾ ਹੀ।
ਮਾਤਾ ਸਾਰਾ ਲੈ ਲਾ, ਗਰਮ ਬਹੁਤ ਮਜ਼ਾ ਲੱਗਦਾ ਜੀ। ਸਲੜਾ ਖਾ ਲੈਂਦੇ ਹਾਂ ਆਪਾਂ, ਬਹੁਤ ਸਵਾਦ ਬਣੇ ਲੱਗਦੇ। ਤੇ ਦੇਖੋ ਕਿੰਨੇ ਵਧੀਆ।
ਹਾਂ, ਆਪਾਂ ਇੱਕ ਪੇੜੇ 'ਚ ਬਣਾਏ ਆ, ਆਹ ਆਪਾਂ ਦੋ ਪੇੜੇ ਬਣਾ ਕੇ ਤੇ ਫੇਰ ਪਾਵਾਂਗੇ ਦੂਜੇ ਤਰੀਕੇ ਨਾਲ।
ਹਾਂਜੀ, ਦੂਜੇ ਤਰੀਕੇ ਨਾਲ, ਦੇਸੀ ਤਰੀਕੇ ਨਾਲ ਇਸ ਤਰ੍ਹਾਂ ਪਹਿਲਾਂ ਬਣਦੇ ਹੁੰਦੇ ਆ।
ਹਾਂ, ਪਹਿਲਾਂ ਬਣਾਉਂਦੇ ਹੁੰਦੇ ਸੀ ਜਿੱਦਾਂ, ਤੇ ਬੀਬੀਆਂ ਇੱਕੇ ਪੇੜੇ 'ਚ ਪਾਉਂਦੀਆਂ ਸੀ ਪਹਿਲਾਂ ਦੋ ਪੇੜਿਆਂ 'ਚ, ਇਹਨੂੰ ਦੁੱਪੜ ਪਰੌਂਠਾ ਕਹਿੰਦੇ ਹੁੰਦੇ।
ਹਾਂਜੀ ਹਾਂਜੀ। ਦੁੱਪੜ ਪਰੌਂਠਾ ਭੁੱਖ ਵੀ ਬਹੁਤ ਘੱਟ ਲੱਗਦੀ ਖਾ ਕੇ ਨਾ, ਭਾਰੇ ਹੋ ਜਾਂਦੇ ਨਾ ਇਹ ਕਰਕੇ।
ਆਹੋ, ਹਾਂ।
ਤੇ ਇੱਧਰ ਮਾਤਾ ਜੀ ਪਰੌਂਠੇ ਬਣਾਉਂਦੇ ਆ ਤੇ ਆਪਾਂ ਨਾਲ ਨਾਲ ਖਾਵਾਂਗੇ। ਤੇ ਲਓ ਜੀ ਪਰੌਂਠਾ ਖਾਓ ਤੁਸੀਂ ਵੀ।
ਬਹੁਤ ਸਵਾਦ ਆ। ਘਰ ਵਿੱਚ ਜ਼ਰੂਰ ਟਰਾਈ ਕਰਿਓ। ਕੋਈ ਪਤਾ ਨਹੀਂ ਲੱਗਦਾ ਮੂਲੀ ਦੇ ਆ, ਕੋਈ ਪਤਾ ਨਹੀਂ ਲੱਗਦਾ ਗੋਭੀ ਦੇ ਆ, ਲੂਣ ਮਿਰਚ ਦਾ ਸਵਾਦ ਆਉਂਦਾ, ਪਰ ਗੁਣਕਾਰੀ ਬਹੁਤ ਆ। ਹਾਂਜੀ।
ਤਰ੍ਹਾਂ ਦੋ ਟਿੱਕੀਆਂ ਵੇਲ ਕੇ ਇਹਦੇ ਵਿੱਚ ਆ ਪਾ ਕੇ
ਹਾਂਜੀ ਹਾਂਜੀ। ਮਟੀਰੀਅਲ
ਤਾਂ ਖਿਲਾਰ ਲੈਣਾ ਇਹਨੂੰ।
ਐ ਨਹੀਂ ਮਤਾ ਪਤਾ ਲੱਗਦਾ ਵੀ ਪਪੀਤੇ ਆ ਕਿ ਮੂਲੀ ਆ।
ਅੱਛਾ।
ਹਨਾ, ਐ ਤੇ ਖਾਣ 'ਚ ਬਹੁਤ ਸਵਾਦ ਆ। ਲਓ ਜੀ, ਆਪਣਾ ਦੁੱਪੜ ਪਰੌਂਠਾ ਬਣ ਗਿਆ। ਇਹ ਵੀ ਆਪਣਾ ਦੁੱਪੜ ਹੀ ਆ। ਇਹ ਤੇ ਘਿਓ ਲਾ ਕੇ ਆਪਾਂ ਤੇ ਇਹਨੂੰ ਫਰਾਈ ਕਰ ਲਾਂਗੇ।
ਤੇ ਉਹ ਤੇ ਫਿਰ ਪਰੌਂਠਾ ਖੁੱਲਾ ਹੀ ਮੰਗਦਾ।
ਹਾਂਜੀ ਹਾਂਜੀ, ਚੀਜ਼ ਵੀ ਚੰਗੀ ਬਣਦੀ ਨਾ ਇਹਨਾਂ। ਲਓ ਜੀ, ਦੂਰੇ ਦੂਰੇ ਬੰਨੇ ਘਿਓ ਅੱਜ। ਅੰਦਰੋਂ ਵੀ ਗੁਣਕਾਰੀ ਤੇ ਬਾਹਰੋਂ ਵੀ ਗੁਣਕਾਰੀ। ਚਲੋ ਜੀ, ਆਹ ਤੱਕੋ ਤੁਸੀਂ ਕਿੰਨਾ ਸ਼ਾਨਦਾਰ ਪਰੌਂਠਾ ਬਣਿਆ। ਇਧਰ ਵੀ ਦੁੱਪੜ ਪਰੌਂਠੇ ਦੀ ਤਿਆਰੀ ਆ ਮਾਤਾ ਦੀ। ਸਾਡੇ ਘਰ ਵਿੱਚ ਇਦਾਂ ਦੀ ਦੇਸੀ ਚੀਜ਼ਾਂ ਬਣਦੀਆਂ ਰਹਿੰਦੀਆਂ ਤੇ ਥੋੜੀ ਜਿਹੀ ਦਵਾਈ ਦਾ ਪਹਿਰਾ ਘੱਟ ਆ, ਨਹੀਂ ਤੇ ਦਵਾਈ ਤੋਂ ਤੁਰੇ ਹੀ ਰਹੀਦਾ ਸੀ, ਕਦੀ ਕੋਈ ਬਿਮਾਰ, ਕਦੀ ਕੋਈ ਬਿਮਾਰ। ਤੇ ਇਹੋ ਜਿਹੀਆਂ ਕੌੜੀਆਂ ਚੀਜ਼ਾਂ, ਇਹੋ ਜਿਹੀਆਂ ਦੇਸੀ ਚੀਜ਼ਾਂ ਤੁਸੀਂ ਵੀ ਆਪਣੇ ਘਰ ਵਿੱਚ ਬਣਾ ਕੇ ਖਾਇਆ ਕਰੋ। ਥੋੜੀ ਮਿਹਨਤ ਆ, ਪਰ ਆਪਣਾ ਸਰੀਰ ਤੰਦਰੁਸਤ ਰਹਿੰਦਾ ਇਹਦੇ ਨਾਲ। ਤੇ ਗੱਲਾਂ ਕਰਦਿਆਂ ਕਰਦਿਆਂ ਮਾਤਾ ਦਾ ਦੁੱਪੜ ਪਰੌਂਠਾ ਇੱਕ ਪੱਕ ਗਿਆ ਤੇ ਇੱਕ ਬਣ ਗਿਆ। ਤੇ ਲਓ ਜੀ, ਆ ਚੱਕ, ਇਹ ਹੈ ਮਾਤਾ ਦਾ ਛਾਬਾ। ਜਿਸ ਤਰ੍ਹਾਂ ਫਿਲਮਾਂ 'ਚ ਕਹਿੰਦੇ ਹੁੰਦੇ ਨਾ, ਮਾਂ ਦੇ ਛਾਬੇ 'ਚ ਚੁੱਕ ਕੇ ਖਾਣੀਆਂ ਬੜੀਆਂ ਹੀ ਸੌਖੀਆਂ ਪਰ ਕਮਾਉਣੀਆਂ ਔਖੀਆਂ। ਇਹ ਹੈ ਮਾਤਾ ਦਾ ਸਾਡੀ ਦਾ ਛਾਬਾ।
ਹੁਣ ਆਪਾਂ ਐਂਡ ਕਰਦੇ ਹਾਂ।
ਤੇ ਇਸੇ ਤਰੀਕੇ ਨਾਲ ਆਪਾਂ ਬਾਕੀ ਸਾਰੇ ਪਰੌਂਠੇ ਬਣਾ ਲਾਂਗੇ। ਇਹ ਤਵਾ ਗੋਲ ਹੋਊਗਾ ਕਿ ਥੋੜਾ ਜਿਹਾ ਡਾਂਸ ਜਿਹਾ ਕਰਦਾ, ਇਹਦਾ ਵੀ ਇੱਕ ਦੋ ਦਿਨਾਂ ਤੱਕ ਹੱਲ ਕੀਤਾ ਜਾਊਗਾ। ਚਲੋ, ਪੂਰਾ ਚੌਰਸ ਤਵਾ ਨਵਾਂ ਬਣਾ ਕੇ ਲਿਆ। ਹੁਣ ਸਾਰੇ ਪਰੌਂਠੇ ਬਣਾ ਕੇ ਫਿਰ ਤੁਹਾਡੇ ਨਾਲ ਮੁਲਾਕਾਤ ਕਰਦੇ ਆਂ ਥਾਲੀ ਸਜਾ ਕੇ। ਤੇ ਲਓ ਜੀ, ਆਪਾਂ ਥਾਲੀ ਸਜਾ ਲਈ ਆ, ਨਾਲ ਬੂੰਦੀ ਵਾਲਾ ਰਾਇਤਾ ਤੇ ਪੁਦੀਨੇ ਦੀ ਪੱਤੀ ਸਜਾਵਟ ਵਾਸਤੇ, ਦੋ ਪਰੌਂਠੇ, ਇੱਕ ਦੁੱਪੜ ਤੇ ਇੱਕ ਸਿੰਪਲ, ਨਾਲ ਸਵਾਦ ਵਾਸਤੇ ਲਾਲ ਮਿਰਚ। ਤੇ ਲਓ ਜੀ, ਆਪਾਂ ਕੱਚੇ ਪਪੀਤੇ ਦੇ ਪਰੌਂਠੇ ਖਾ ਕੇ ਤੇ ਨਾਲ ਦਹੀਂ ਖਾ ਕੇ ਕਰਦੇ ਹਾਂ ਇੰਜੋਏ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਵਿੱਚ।